ਸफाई ਸੇਵਕ ਯੂਨੀਅਨ ਪੰਜਾਬ ਵੱਲੋਂ ਆਪਣੀਆਂ ਲੰਬੇ ਸਮੇਂ ਤੋਂ ਟਟਕੀਆਂ ਪਈਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਅੱਜ ਤੂਰੀ ਦੇ ਨਗਰ ਕੌਂਸਲ ਗਰਾਊਂਡ ਦੇ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਇਸ ਮਹਾਰੈਲੀ ਵਿੱਚ ਪੰਜਾਬ ਭਰ ਤੋਂ ਸफाई ਸੇਵਕ ਵੱਡੀ ਗਿਣਤੀ ਵਿੱਚ ਤੂਰੀ ਪਹੁੰਚੇ ਰੋਸ ਰੈਲੀ ਦੌਰਾਨ ਯੂਨੀਅਨ ਦੇ ਮੁਖ ਆਗੂਆਂ ਨੇ ਕਿਹਾ ਕਿ ਸफाई ਸੇਵਕ ਨੂੰ ਤਨਖਾਹ ਵਾਧਾ ਪੱਕੀ ਨੌਕਰੀ ਸੁਰੱਖਿਆ ਤੇ ਪੈਨਸ਼ਨ ਜਿਵੇਂ ਕਈ ਮੁੱਖ ਮੰਗਾਂ ਲਈ ਕਈ ਵਾਰ ਸਰਕਾਰ ਦਾ ਧਿਆਨ ਦਿਵਾਇਆ ਗਿਆ ਪਰ ਫਿਰ ਵੀ ਉਹਨਾਂ ਦੀਆਂ ਮੰਗਾਂ ਤੇ ਕੋਈ ਟੁਕੜਾ ਕਦਮ ਨਹੀਂ ਚੁੱਕਿਆ ਗਿਆ ਜਿਹੜਾ ਸਾਡੇ ਸਪਾਇਸੇ ਕਿ ਪੰਜਾਬ ਦੇ ਝੰਡੇ ਥੱਲੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅਸੋਕ ਸਰਵੰਨਜੀ ਦੀ ਰਹਿਨਵਾਈ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਤਰਨਾ ਕੀਤਾ ਜਾ ਰਿਹਾ ਜੋ ਕਿ ਸਮੂਹ ਨਗਰ ਨਿਗਮ ਨਗਰ ਕੌਂਸਲ ਨਗਰ ਪੰਚਾਇਤਾਂ ਦੇ ਸਮੂਹ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੇ ਉਹ ਕਾਫੀ ਸਮੇ ਤੋਂ ਪੈਣੀ ਪਈਆਂ ਨੇ ਜਿਸ ਤਰੀਕੇ ਨਾਲ ਸਾਡੇ ਜਿਹੜੇ ਕੱਚੇ ਸਪਾਈ ਕਰਮਚਾਰੀ ਨੇ ਉਹ ਪਹਿਲ ਕੇ ਧਾਰਤ ਉਹਨਾਂ ਪੱਕਾ ਕਰਨਾ ਦੂਸਰੀ ਜਿਹੜੀ ਸਰਕਾਰ ਨੇ ਜਿਹੜੀ ਦਸਾਲੀ ਪਾਲਿਸੀ ਬਣਾਈ ਹੈ ਉਹਨੂੰ ਰੱਦ ਕਰਨਾ ਤੀਸਰੀ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਜਿਸ ਐਨਪੀਐਸ ਯੂਪੀਐਸਏ ਭੰਗ ਕਰਕੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉਹ ਲਾਗੂ ਕੀਤੀ ਜਾਵੇ ਜਿਸ ਤਿੱਕੇ ਸਾਡੀ ਜਿਹੜੀ 16% ਡੀਏ ਦੀ ਕਿਸ਼ਤਾਂ ਪੈਂਦੀ ਪਈਆਂ ਨੇ ਉਹਦੇ ਨਾਲ ਜਿਹੜਾ ਸਾਡੇ 5 ਸਾਲ ਦਾ ਜਿਹੜਾ ਸਾਡਾ 6ਵੇਂ ਪੇਕ ਕਮਿਸ਼ਨ ਦਾ ਜਿਹੜਾ ਬਕਾਇਆ ਪੈਣੇ ਪਿਆ ਇਸ ਸੰਬੰਧੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਦੇ ਲਈ ਰੋਸ ਮਾਰ ਲੈ ਕੀਤੀ ਜਾ ਰਹੀ ਹੈ ਅਗਲਾ ਸੰਘਰਸ਼ ਕੀ ਹੋਏਗਾ ਦੇਖੋ ਅਗਲਾ ਜਿਹੜਾ ਸੰਘਰਸ਼ ਸਾਡੇ ਮਾਨਯੋਗ ਸਾਡੇ ਸੁਵਕਾ ਮੀਟੀ ਬੈਠੀ ਆ ਜੋ ਵੀ ਡਿਸੀਜਨ ਲਊਗਾ ਹੋਊਗਾ ਉਹ ਸਭ ਮੰਨਿਆ ਹੋਊਗਾ ਅਗਰ ਪੰਜਾਬ ਸਪਾਈਸੇ ਕੂਮ ਲੋ ਇਹ ਫੈਸਲਾ ਕੀਤਾ ਗਿਆ ਵੀ ਪੂਰੇ ਪੰਜਾਬ ਚ ਕਮਚੋਰ ਹੜਤਾਲ ਕੀ ਜੇ ਉਹ ਕੀਤੀ ਜਾਊਗੀ ਜਿਸ ਦੀ ਤੁਹਾਨੂੰ ਤੁਹਾਡੇ ਯਾਦ ਹੋਣਾ 13 ਮਈ 2021 ਤੋਂ ਲੈ ਕੇ 21 ਜੁਲਾਈ 2021 ਤਿੰਨ 52 ਦਿਨ ਪਿੱਛੇ ਹੜਤਾਲ ਕੀਤੀ ਸਾਇਦੇ ਹੋਸ ਦਾ ਵਜ੍ਹਾ ਸਪਾਈਸੇ ਕੂਮ ਲੋ ਇਹ ਧਰਨਾ ਲੰਬਾ ਚੱਲੇਗਾ ਸਰ ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ ਸਾਡੀਆਂ ਜਿਹੜੀ ਡਿਮਾਂਡਾਂ ਕੱਚੇ ਮਰਾਜ ਨੂੰ ਪੱਕਾ ਕਰਨਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ ਕਿਉਂਕਿ ਸਾਡੇ ਜਵਾਕ ਜਿਹੜੇ ਪਹਿਲਾਂ થી 15 15 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ ਇਸ ਕਰਕੇ ਅਸੀਂ ਅੱਜ ਜਿਹੜਾ 10 ਤਰੀਕ ਨੂੰ ਧੂਰੀ ਵਿਖੇ ਜਿਹੜਾ ਤਰਨਾ ਅਸੀਂ ਰੱਖਿਆ ਗਿਆ ਇਥੇ ਰੋਸ ਮਹਾਂ ਰੈਲੀ ਜੜੀ ਰੱਖੀ ਗਈ ਹੈ ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਜਿਹੜੇ ਨਗੂਣੀਆਂ ਤਨਖਾਹ ਦੇ ਵਿੱਚ ਜਿਹੜੇ 10000 ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੋ ਕਿ 10000 ਵਿੱਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫਤਰ ਹੈ ਅਸੀਂ ਇੱਥੇ ਉਹਦਾ ਧਰਨਾ ਕਰਨਾ ਕਰਨ ਵਾਸਤੇ ਆਏ ਹਾਂ ਉਹ ਘਰਾ ਕਰਨੇ ਵਾਸਤੇ ਆਏ ਹਾਂ ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨ ਲਈਆਂ ਤੇ ਇਸ ਤੋਂ ਵੀ ਵੱਡਾ ਸੀ ਜੜਾ ਗੱਲਾਂ ਸੰਘਰਸ਼ ਹੈ ਉਹ ਬਹੁਤ ਵੱਡਾ ਸੀ ਸੰਘਰਸ਼ ਕਰਾਂਗੇ ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ ਪੰਜਾਬ ਪਦਰ ਤੇ ਹੀ ਹੈ नगर निगम नगरपालखा साहब उरे आई हुई है। तो तो है, हैं टूरी ਦੇ ਵਿੱਚ ਤਾਂ ਕਿ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ ਜਿਹੜੇ ਕੱਚੇ ਮੁਲਾਜ਼ਮਾ ਹੈ ਉਹ ਪੱਕੇ ਕਰਾਂਗੇ ਚਾਹੇ ਉਹ ਪੰਪ ਆਪਰੇਟਰ ਡਰਾਈਵਰ ਸਿਵਰਮੈਨ ਆਦੀ ਸਫਾਈ ਕਰਮਚਾਰੀ ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ ਅਸੀਂ ਬਿਗੈਰ ਸਰ ਤੋਂ ਪੱਕੇ ਕਰਾਂਗੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਗਈ ਹੈ ਨਾ ਹੀ ਸਾਡੇ 6 ਮਹੀਨੇ ਦਾ ਬਕਾਇਆ দেয়া ਗਿਆ ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਗਈ ਆ ਇਸ ਰੋਜ਼ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ ਸਾਡੇ ਪ੍ਰਧਾਨ ਅਸ਼ੋਕ ਜੀ ਗੈਲ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ ਪਰ ਉਹਨਾਂ ਦਾ ਕੋਈ ਸਿੱਟਾ ਨਿਕੜਿਆ ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੇਗੀ ਚੋਣਾਂ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ ਜਿਵੇਂ ਸਰਕਾਰ ਅਸੀਂ ਬਣਾਈ ਆ ਉਵੇਂ ਸਰਕਾਰ ਸੀ ਢਾ ਦੇਣੀ ਆ ਆ ਨਾਲ ਚੋਣਾਂ ਦੇ ਵਿੱਚ ਬੜਾ ਪਾਰੀ ਅਸੀਂ ਰੋਜ਼ ਕਰਕੇ ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਦੇ ਵੀ ਜਾਵਾਂਗੇ ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ